ਵਾਰ ਚੌਥੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਪੌੜੀ ਪਹਿਲੀ। ਵਸਤੂ ਨਿਰਦੇਸ਼ ਮੰਗਲ ਮਨੁੱਖਾ ਦੇਹ ਸਫਲ ਕਿਵੇਂ ਹੋਵੇ। ਓੰਕਾਰ ਆਕਾਰ ਕਰ ਪੌਣ ਪਾਣੀ ਬੈਸੰਤਰ ਧਾਰੇ। ਧਰਤ ਆਕਾਸ਼ ਵਿਛੋੜਿਆ ਨਾ ਚੰਦ ਸੂਰ ਦੇ ਜੋਤ ਸਵਾਰੇ। ਖਾਣੀ ਚਾਰ ਬੰਦਾਨ ਕਰ ਲੱਖ 84 ਜੂਨ ਦੁਆਰੇ। ਇਕਸ ਇਕਸ ਜੂਨ ਵਿੱਚ ਜੀਅ ਜੰਤ ਅਣਗਣਤ ਅਪਾਰੇ। ਮਾਨਸ ਜਨਮ ਦੁਰਲੰਭ ਹੈ, ਸਫਲ ਜਨਮ ਗੁਰ ਸ਼ਰਨ ਉਧਾਰੇ। ਸਾਧ ਸੰਗਤ ਗੁਰ ਸ਼ਬਦ ਲਿਵ, ਭਾਏ ਭਗਤ ਗੁਰ ਗਿਆਨ ਵਿਚਾਰੇ। ਪਰਉਪਕਾਰੀ ਗੁਰੂ ਪਿਆਰੇ। ਪੌੜੀ ਦੂਜੀ। ਨਿਮਰਤਾ। ਸਭ ਤੋਂ ਨੀਵੀਂ ਧਰਤ ਹੈ, ਆਪ ਗਵਾਏ ਹੋਈ ਓਡੀਣੀ। ਧੀਰਜ ਧਰਮ ਸੰਤੋਖ ਦ੍ਰਿੜ, ਪੈਰਾਂ ਹੇਠ ਰਹਿ ਲਿਵ ਲੀਣੀ। ਸਾਧ ਜਨਾਂ ਦੇ ਚਰਨ ਸੋਹੇ, ਆਢੀਣੀ ਹੋਏ ਲਾਖੀਣੀ। ਅੰਮ੍ਰਿਤ ਬੂੰਦ ਸੁਹਾਵਣੀ, ਸਾਹਿਬ ਰਸਲਕਾ ਰੇਣ ਹੋਏ ਰੀਣੀ। ਮਿਲਿਆ ਮਾਣ ਨਿਮਾਣੀਐ, ਪਿਰਮ ਪਿਆਲਾ ਪੀਏ ਪਤੀਣੀ। ਜੋ ਬੀਜੈ ਸੋਈ ਲੁਣੈ, ਸਭ ਰਸ ਕਸ ਬਹੁ ਰੰਗ ਰੰਗੀਣੀ। ਗੁਰਮੁਖ ਸੁਖ ਪਲ ਹੈ ਮਸ਼ੀਕੀਣੀ। ਪੌੜੀ ਤੀਜੀ। ਚਰਨਾਂ ਦਾ ਦ੍ਰਿਸ਼ਟਾਂਤ। ਮਾਨਸ ਦੇਹ ਸੋਖੀ ਹੈ, ਤਿਸ ਵਿੱਚ ਜੀਬੈ ਲਈ ਨਕੀਬੀ। ਅੱਖੀਂ ਦੇਖਣ ਰੂਪ ਰੰਗ ਰਾਗ, ਨਾਦ ਕੰਨ ਕਰਨ ਰਕੀਬੀ। ਨੱਕ ਸੁਵਾਸ ਨਿਵਾਸ ਹੈ, ਪੰਜੇ ਦੂਤ ਬੁਰੀ ਤਰਤੀਬੀ। ਸਭ ਦੂ ਨੀਵੇਂ ਚਰਨ ਹੋਏ, ਆਪ ਗਵਾਏ ਨਸੀਬ ਨਸੀਬੀ। ਹਉਮੈ ਰੋਗ ਮਿਟਾਏ ਦਾ, ਸਤਿਗੁਰ ਪੂਰਾ ਕਰੈ ਤਬੀਬੀ। ਪੈਰੀਂ ਪੈ ਰਹਿ ਰਾਸ ਕਰ, ਗੁਰ ਸਿੱਖ ਸੁਣ ਗੁਰ ਸਿੱਖ ਮਨੀਬੀ। ਮੁਰਦਾ ਹੋਏ ਮੁਰੀਦ ਗਰੀਬੀ। ਪੌੜੀ ਚੌਥੀ। ਚੀਚੀ ਉਂਗਲੀ ਆਦਿ ਦਾ ਦ੍ਰਿਸ਼ਟਾਂਤ। ਲੋਹੜੀ ਹੋਏ ਚਿਚੁੰਗਲੀ, ਪੈਂਦੀ ਛਾਪ ਮਿਲੀ ਵਡਿਆਈ। ਲੋਹੜੀ ਕਣਹਰ ਬੂੰਦ ਹੋਏ, ਪ੍ਰਗਟ ਮੋਤੀ ਸਿਪ ਸਮਾਈ। ਲੋਹੜੀ ਬੂਟੀ ਕੇਸਰੈ, ਮੱਥੈ ਟਿੱਕਾ ਸੋਭਾ ਪਾਈ। ਲੋਹੜੀ ਪਾਰਸ ਪੱਥਰੀ, ਅਸ਼ਟ ਧਾਤ ਕੰਚਨ ਕਰਵਾਈ। ਜਿਉ ਮਣ ਲੋਹੜੇ ਸੱਪ ਸਿਰ, ਦੇਖੈ ਲੋਕ ਲੁਕ ਲੋਕ ਲੁਕਾਈ। ਜਾਣ ਰਸਾਇਣ ਪਾਰਿਓ, ਰਤੀ ਮੁੱਲ ਨ ਜਾਏ ਮੁਲਾਈ। ਆਪ ਗਵਾਏ ਨਾ ਆਪ ਗਣਾਈ। ਪੌੜੀ ਪੰਜਵੀਂ। ਅੱਗ ਅਤੇ ਜਲ ਤੋਂ ਨਿਮਰਤਾ।
ਅਗ ਤਤੇ ਜਲ ਸੀਅਰਾ, ਕਿਤ ਅਵਗੁਣ ਕਿਤ ਗੁਣ ਵਿਚਾਰਾ। ਅਗਿ ਧੂਆ ਧੌਲ ਹਰ, ਜਲ ਨਿਰਮਲ ਗੁਰ ਗਿਆਨ ਸੁਚਾਰਾ। ਕੁਲ ਦੀਪਕ ਬੈਸੰਤਰਹੁ, ਜਲ ਕੁਲ ਕਵਲ ਬੜੇ ਪਰਵਾਰਾ। ਦੀਪਕ ਹੇਤ ਪਤੰਗ ਦਾ, ਕਵਲ ਭਵਰ ਪ੍ਰਗਟ ਪਹਾਰਾ। ਅਗਿ ਲਾਟ ਉਚਾਟ ਹੈ, ਸਿਰ ਉੱਚਾ ਕਰ ਕਰੈ ਕੁਚਾਰਾ। ਸਿਰ ਨੀਵਾਂ ਨਿਵਾਣ ਵਾਸ, ਪਾਣੀ ਅੰਦਰ ਪਰ ਵਕਾਰਾ। ਨਿਮ ਚੱਲੈ ਸੋ ਗੁਰੂ ਪਿਆਰਾ। ਪੌੜੀ ਛੇਵੀਂ। ਮਜੀਠ ਕੁਸੁੰਬੇ ਤੋਂ ਉਪਦੇਸ਼। ਰੰਗ ਮਸੀਠ ਕੁਸੁੰਬ ਦਾ, ਕੱਚਾ ਪੱਕਾ ਕਿਤ ਵਿਚਾਰੇ। ਧਰਤੀ ਉਖਣ ਕੱਢੀਐ, ਮੂਲ ਮਜੀਠ ਜੜੀ ਜੜ ਤਾਰੇ। ਉਖਲ ਮੋਹਲੇ ਕੁੱਟੀਐ, ਪੀਹਣ ਪੀਸੈ ਚੱਕੀ ਭਾਰੇ। ਸਹੈ ਆਵਟਣ ਅਗ ਦਾ, ਹੋਏ ਪਿਆਰੀ ਮਿਲੈ ਪਿਆਰੇ। ਪੋਹਲੀ ਅਹੋ ਸਿਰ ਕੱਢ ਕੈ, ਫੁੱਲ ਕੁਸੁੰਬ ਚਲੁੰਬ ਖਿਲਾਰੇ। ਖੜ ਤੁਰਸੀ ਦੇ ਰੰਗੀਐ, ਕਪਟ ਸਨੇਹੋਂ ਰਹੈ ਦਹਿਚਾਰੇ। ਨੀਵਾਂ ਜਣੈ ਉਚੇਰਾ ਹਾਰੇ। ਪੌੜੀ ਸਤਵੀਂ। ਕੀੜੀ ਮੱਕੜੀ ਆਦਿ। ਕੀੜੀ ਨਿਕੜੀ ਚਲਤ ਕਰ, ਭ੍ਰਿੰਗੀ ਨੋ ਮਿਲ ਭ੍ਰਿੰਗੀ ਹੋਵੈ। ਨਿਕੜੀ ਦਿਸੈ ਮੱਕੜੀ, ਸੂਤ ਮੋਹ ਕੱਢ ਫਿਰ ਸੰਗੋਵੈ। ਨਿਕੜੀ ਮੱਖ ਵਖਾਣੀਐ, ਮਾਖਿਓ ਮਿੱਠਾ ਪਾਗਟ ਹੋਵੈ। ਨਿਕੜਾ ਕੀੜਾ ਆਖੀਐ, ਪੱਟ ਪਟੋਲੇ ਕਰ ਢੰਗ ਢੋਵੈ। ਗੁਟਕਾ ਮੋਹ ਵਿੱਚ ਪਾਏ ਕੈ, ਦੇਹ ਦਸੰਤਰ ਜਾਏ ਖੜੋਵੈ। ਮੋਤੀ ਮਾਨਕ ਹੀਰਿਆਂ, ਪਾਤਸਾਹੋ ਲੈ ਹਾਰ ਪਰੋਵੈ। ਪਾਏ ਸਮਾਇਣ ਦਹੀਂ ਬਿਲੋਵੈ। ਪੌੜੀ ਅੱਠਵੀਂ। ਘਾਹ ਲੱਤਾਂ ਹੇਠ ਲਤਾੜੀਐ, ਘਾਉ ਨ ਕੱਢੈ ਸਾਹ ਵਿਚਾਰਾ। ਗੋਰਸ ਦੇ ਖੜ ਖਾਏ ਕੈ, ਗਾਇ ਗਰੀਬੀ ਪਰ ਉਪਕਾਰਾ। ਦੁੱਧੋਂ ਦਹੀਂ ਜਮਾਈਐ, ਦਹੀਓਂ ਮੱਖਣ ਸ਼ਾਹੇ ਪਿਆਰਾ। ਘੀ ਤੇ ਹੋਵਣ ਹੋਮ ਜਗ, ਢੰਗ ਸਵਾਰਥ ਚੱਜ ਅਚਾਰਾ। ਧਰਮ ਧੌਲ ਪ੍ਰਗਟ ਹੋਏ, ਧੀਰਜ ਵਹੈ ਸਹੈ ਸਿਰ ਭਾਰਾ। ਇਕ ਇਕ ਜਾਓ ਜਣੇਂਦਿਆਂ, ਚੌਹ ਚੱਕਾਂ ਵਿੱਚ ਵਗ ਹਜ਼ਾਰਾਂ। ਤ੍ਰਿਣ ਅੰਦਰ ਵੱਡਾ ਪਾਸਾਰਾ। ਪੌੜੀ ਨੌਵੀਂ। ਤਿਲ। ਲੋਹੜਾ ਤਿਲ ਹੋਏ ਜੰਮਿਆ, ਨੀਚੋਂ ਨੀਚ ਨਾ ਆਪ ਗਣਾਇਆ। ਫੁੱਲਾਂ ਸੰਗਤ ਵਸਿਆ, ਹੋਏ ਨਿਰਗੰਧ ਸੁਗੰਧ ਸੁਹਾਇਆ। ਕੋਲੂ ਪਾਏ ਪੀੜਾਇਆ, ਹੋਏ ਫੁਲੇਲ ਖੇਲ ਵਰਤਾਇਆ। ਪਤਿਤ ਪਵਿੱਤਰ ਚਲਿੱਤਰ ਕਰ, ਪਾਤਸ਼ਾਹ ਸਿਰ ਧਰ ਸੁਖ ਪਾਇਆ। ਦੀਵੈ ਪਾਏ ਜਲਾਇਆ, ਕੁਲ ਦੀਪਕ ਜਗ ਬਿਰਦ ਸਦਾਇਆ।
ਕੱਜਲ ਹੋਆ ਦੀਵੇ ਓਹ, ਅੱਖੀਂ ਅੰਦਰ ਜਾਏ ਸਮਾਇਆ। ਬਾਲਾ ਹੋਏ ਨਾ ਵੱਡਾ ਕਹਾਇਆ। ਪੌੜੀ 10ਵੀਂ। ਵੜੇਵਾਂ ਹੋਏ ਵੜੇਵਾਂ ਜੱਗ ਵਿੱਚ, ਬੀਜੇ ਤਨ ਖੇਹ ਨਾਲ ਰਲਾਇਆ। ਬੂਟੀ ਹੋਏ ਕਪਾਹ ਦੀ, ਟੀਂਡੇ ਹੱਸ ਹੱਸ ਆਪ ਖਿੜਾਇਆ। ਦੋਹੋਂ ਮਿਲ ਵੇਲਣ ਵੇਲਿਆ, ਲੂੰ ਲੂੰ ਕਰ ਤੁੰਬ ਤੁੰਬਾਇਆ। ਪਿੰਜਣ ਪਿੰਜ ਉਡਾਇਆ, ਕਰ ਕਰ ਗੋਲੀ ਸੂਤ ਕਤਾਇਆ। ਤਣ ਵੁਣ ਖੁੰਭ ਚੜਾਏ ਕੈ, ਦੇ ਦੇ ਦੁੱਖ ਧੁਆਏ ਰੰਗਾਇਆ। ਕੈਂਚੀ ਕੱਟਣ ਕੱਟਿਆ, ਸੂਈ ਧਾਗੇ ਜੋੜ ਸਿਵਾਇਆ। ਲੱਜਣ ਕੱਜਣ ਹੋਏ ਕਜਾਇਆ। ਪੌੜੀ 11ਵੀਂ। ਅਨਾਰ ਦਾਣਾ ਦਾਣਾ ਹੋਏ ਅਨਾਰ ਦਾ, ਹੋਏ ਧੂੜ ਧੂੜੀ ਵਿੱਚ ਧੱਸੈ। ਹੋਏ ਬਿਰਖ ਹਰੀਆਵਲਾ, ਲਾਲ ਗੁਲਾਲਾ ਫਲ ਵਿਗਸੈ। ਇਕਤ ਬਿਰਖ ਸਹਸ ਫੁੱਲ, ਫੁੱਲ ਫਲ ਇੱਕ ਦੂ ਇੱਕ ਸਰਸੈ। ਇੱਕ ਦੋ ਦਾਣੇ ਲੱਖ ਹੋਏ, ਫਲ ਫਲ ਦੇ ਮਨ ਅੰਦਰ ਵਸੈ। ਤਿਸ ਫਲ ਤੋੜ ਨ ਆਵਈ, ਗੁਰਮੁਖ ਸੁਖ ਫਲ ਅੰਮ੍ਰਿਤ ਰਸੈ। ਜਿਉ ਜਿਉ ਲਇਨ ਤੋੜ ਫਲ, ਤਿਉ ਤਿਉ ਫਿਰ ਫਿਰ ਫਲੀਐ ਹੱਸੈ। ਨਿਵ ਚੱਲਣ ਗੁਰ ਮਾਰਗ ਦਸੈ। ਪੌੜੀ 12ਵੀਂ। ਸੁਧ ਮੋਹਰ ਰੇਣ ਰਸਾਇਣ ਸਿੰਜੀਐ, ਰੇਤ ਹੇਤ ਕਰ ਕੰਚਨ ਵਸੈ। ਧੋਏ ਧੋਏ ਕਣ ਕੱਢੀਐ, ਰਤੀ ਮਾਸਾ ਤੋਲਾ ਹੱਸੈ। ਪਾਏ ਕੁਠਾਲੀ ਗਾਲੀਐ, ਰੈਣੀ ਕਰ ਸੁਨਿਆਰ ਵਿਗਸੈ। ਘੜ ਘੜ ਪੱਤਰ ਵਖਾਲੀਅਨ, ਲੂਣੀ ਲਾਏ ਜਲਾਏ ਰਹਸੈ। 12 ਵੰਨੀ ਹੋਏ ਕੈ, ਲੱਗੈ ਲਵੈ ਕਸੌਟੀ ਕੱਸੈ। ਟਕਸਾਲੈ ਸੇਕਾ ਪਵੈ, ਘਣ ਅਹਰਣ ਵਿੱਚ ਅਚਲ ਸਰਸੈ। ਸਾਲ ਸੁਣਈਆ ਪੋਤੈ ਪੱਸੈ। ਪੌੜੀ 13ਵੀਂ। ਖਸਖਾ ਦਾਣਾ ਖਸਖਸ ਦਾਣਾ ਹੋਏ ਕੈ, ਖਾਕ ਅੰਦਰ ਹੋਏ ਖਾਕ ਸਮਾਵੈ। ਦੋਸਤ ਬੋਸਤ ਬੂਟ ਹੋਏ, ਰੰਗ ਬਿਰੰਗੇ ਫੁੱਲ ਖੜਾਵੈ। ਹੋਡਾ ਹੋਡੀ ਡੋਡੀਆਂ, ਇੱਕ ਦੂ ਇੱਕ ਚੜਾਓ ਚੜਾਵੈ। ਸੂਲੀ ਉੱਪਰ ਖੇਲਣਾ, ਪਿੱਛੋਂ ਦੇ ਸਿਰ ਸਤਰ ਤਰਾਵੈ। ਚੁਖ ਚੁਖ ਹੋਏ ਮਲਾਇਕੈ, ਲੋਹੂ ਪਾਣੀ ਰੰਗ ਰੰਗਾਵੈ। ਪਿਰਮ ਪਿਆਲਾ ਮਜਲਸੀ, ਜੋਗ ਭੋਗ ਸੰਜੋਗ ਬਣਾਵੈ। ਅਮਲੀ ਹੋਏ ਸੋ ਮਜਲਸ ਆਵੈ। ਪੌੜੀ 14ਵੀਂ। ਕਮਾਦ ਰਸ ਭਰਿਆ ਰਸ ਰਖਦਾ, ਬੋਲਣ ਅਣ ਬੋਲਣ ਅਬੇ ਰਿੱਠਾ। ਸੁਣਿਆ ਅਣ ਸੁਣਿਆ ਕਰੈ, ਕਰੇ ਵਿਚਾਰ ਡਿਠਾ ਅਣ ਡਿਠਾ। ਅੱਖੀਂ ਧੂੜ ਅਟਾਈਆਂ, ਅੱਖੀਂ ਵਿੱਚ ਅੰਗੂਰ ਬੈਠਾ। ਇੱਕ ਦੂੰ ਬਾਹਲੇ ਬੂਟ ਹੋਏ, ਸਿਰ ਤਲਵਾਇਆ ਇਠੋਂ ਇਠਾ। ਦੋਹਾਂ ਖੁੰਡਾਂ ਵਿੱਚ ਪੀੜੀਐ, ਟੋਟੇ ਲਾਹੇ ਇਤ ਗੁਣ ਮਿੱਠਾ। 20 21 ਵਰਤਦਾ, ਔਗਣ ਆਰੇ ਪਾਪ ਪਣੇਠਾ। ਮੰਨੈ ਗੰਨੈ ਵਾਂਗ ਸੋ ਢਿੱਠਾ। ਪੌੜੀ 15ਵੀਂ। ਸਵਾਂਤੀ ਬੂੰਦ ਤੇ ਸਿਪ, ਕਣਹਰ ਬੂੰਦ ਸੁਹਾਵਣੀ। ਨੀਵੀਂ ਹੋਏ ਅਗਾਸੋਂ ਆਵੈ, ਆਪ ਗਵਾਏ ਸਮੁੰਦ ਵੇਹ। ਸਿੱਪੈ ਦੇ ਮੋਹਿ ਵਿੱਚ ਸਮਾਵੈ, ਲੈਂਦੋ ਹੀ ਮੋਹਿ ਬੂੰਦ ਸਿਪ। ਚੁੰਬੀ ਮਾਰ ਪਾਤਾਲ ਲੁਕਾਵੈ, ਫੜ ਕੱਢੈ ਮਰ ਜੀਵੜਾ। ਪਰ ਕਾਰਜ ਨੋ ਆਪ ਫੜਾਵੈ, ਪਰ ਵਸ ਪਰ ਵਗਾਰਨੋ। ਪਰ ਹੱਥ ਪੱਥਰ ਦੰਦ ਭਨਾਵੈ। ਭੁੱਲ ਅਪੁੱਲ ਅਮੁੱਲ ਦੇ, ਮੋਤੀ ਦਾਨ ਨ ਪਛੋਤਾਵੈ। ਸਫਲ ਜਨਮ ਕੋਈ ਵਰਸਾਵੈ। ਪੌੜੀ 16ਵੀਂ। ਹੀਰੇ ਕਣੀ ਤੋਂ ਸਿੱਖ ਗੁਰੂ ਦਾ ਮੇਲ, ਹੀਰੇ ਹੀਰਾ ਬੇਧੀਐ। ਬਰਮੇ ਕਣੀ ਅਣੀ ਹੋਏ ਹੀਰੈ, ਧਾਗਾ ਹੋਏ ਪਰੋਈਐ। ਹੀਰੇ ਮਾਰ ਰਸਾਲ ਗਹੀਰੈ। ਸਾਧ ਸੰਗਤ ਗੁਰ ਸ਼ਬਦ ਲਿਵ, ਹਉਮੈ ਮਾਰ ਮਰੈ ਮਨ ਧੀਰੈ। ਮਨ ਜਿਨ ਮਨ ਦੇ ਲੈ ਮਨ, ਗੁਣ ਵਿੱਚ ਗੁਣ ਗੁਰਮੁਖ ਸਰੀਰੈ। ਪੈਰੀਂ ਪੈ ਪਾ ਖਾਕ ਹੋਏ, ਕਾਮ ਧੇਨ ਸੰਤ ਰੇਣ ਨ ਨੀਰੈ। ਸਿਲਾ ਲੂਣੀ ਚਟਣੀ, ਲਖ ਅੰਮ੍ਰਿਤ ਰਸ ਤਰਸਨ ਸੀਰੈ। ਵਿਰਲਾ ਸਿੱਖ ਸੁਣੈ ਗੁਰ ਪੀਰੈ। ਪੌੜੀ 17ਵੀਂ। ਜੀਵਨ ਮੁਕਤ ਦੀ ਕਰਨੀ। ਗੁਰ ਸਿੱਖੀ ਗੁਰ ਸਿੱਖ ਸੁਣ, ਅੰਦਰ ਸਿਆਣਾ ਬਾਹਰ ਭੋਲਾ। ਸ਼ਬਦ ਸੁਰਤ ਸਾਵਧਾਨ ਹੋਏ, ਬਿਨ ਗੁਰ ਸ਼ਬਦ ਨਾ ਸੁਣੀ ਬੋਲਾ। ਸਤਿਗੁਰ ਦਰਸ਼ਨ ਦੇਖਣਾ, ਸਾਧ ਸੰਗਤ ਬਿਨ ਅੰਨਾ ਖੋਲਾ। ਗੁਰਮੁਖ ਗੁਰ ਸ਼ਬਦ ਲੈ, ਪ੍ਰਮ ਪਿਆਲਾ ਚੁੱਪ ਚਬੋਲਾ। ਪੈਰੀਂ ਪੈ ਪਾ ਖਾਕ ਹੋਏ, ਚਰਨ ਧੋਏ ਚਰਨੋਦਕ ਝੋਲਾ। ਚਰਨ ਕਵਲ ਚਿਤ ਭਵਰ ਕਰ, ਭਵਜਲ ਅੰਦਰ ਰਹੈ ਨਿਰੋਲਾ। ਜੀਵਨ ਮੁਕਤ ਸਚਾਵਾ ਚੋਲਾ। ਪੌੜੀ 18ਵੀਂ। ਵਾਲ ਦਾ ਦ੍ਰਿਸ਼ਟਾਂਤ। ਸਿਰ ਵਿੱਚ ਨਿੱਕੈ ਵਾਲ ਹੋਏ, ਸਾਧੂ ਚਰਨ ਚਵਰ ਕਰ ਢਾਲੈ। ਗੁਰ ਸਰ ਤੀਰਥ ਨਾਇਕੈ, ਅੰਜੂ ਭਰ ਭਰ ਪੈਰ ਪਖਾਲੈ। ਕਾਲੀ ਹੂੰ ਤੌਲੇ ਕਰੇ, ਚੱਲਣ ਜਾਣ ਨਿਸ਼ਾਨ ਸੰਭਾਲੈ। ਪੈਰੀਂ ਪੈ ਪਾ ਖਾਕ ਹੋਏ, ਪੂਰਾ ਸਤਿਗੁਰ ਨਦਰ ਨਿਹਾਲੈ। ਕਾਗ ਕਮਤੋਂ ਪਰਮਹੰਸ, ਉਜਲ ਮੋਤੀ ਖਾਏ ਖਵਾਲੈ। ਵਾਲੋਂ ਨਿੱਕੀ ਆਖੀਐ, ਗੁਰ ਸਿੱਖੀ ਸੁਣ ਗੁਰ ਸਿੱਖ ਪਾਲੈ। ਗੁਰ ਸਿੱਖ ਲੰਘੈ ਪਿਰਮ ਪਿਆਲੈ। ਪੌੜੀ 19ਵੀਂ। ਗੁੱਲਰ ਦਾ ਦ੍ਰਿਸ਼ਟਾਂਤ। ਗੁੱਲਰ ਅੰਦਰ ਪੁਣਹਣਾ, ਗੁੱਲਰ ਨੋ ਬ੍ਰਹਮੰਡ ਵਖਾਣੈ। ਗੁੱਲਰ ਲੱਗਣ ਲੱਖ ਫਲ, ਇਕ ਦੂ ਲੱਖ ਅਲੱਖ ਨਾ ਜਾਣੈ।
ਲੱਖ ਲੱਖ ਬਿਰਖ ਬਗੀਚੀਆਂ ਹੋਂ, ਲੱਖ ਬਗੀਚੇ ਬਾਗ ਬਬਾਣੈ। ਲੱਖ ਬਾਗ ਬ੍ਰਹਮੰਡ ਵਿੱਚ, ਲੱਖ ਬ੍ਰਹਮੰਡ ਲੂ ਵਿੱਚ ਆਣੈ। ਮਿਹਰ ਕਰੇ ਜੇ ਮਿਹਰਬਾਨ, ਗੁਰਮੁਖ ਸਾਧ ਸੰਗਤ ਰੰਗ ਮਾਣੈ। ਪੈਰੀਂ ਪੈ ਪਾਕ ਖਾਕ ਹੋਏ, ਸਾਹਿਬ ਦੇ ਚੱਲੇ ਹੋ ਭਾਣੈ। ਹਉਮੈ ਜਾਏ ਤਾਂ ਜਾਏ ਸਿਆਣੈ। ਪੌੜੀ 20ਵੀਂ। ਦੂਜ ਦੇ ਚੰਦ ਤੋਂ ਉਪਦੇਸ਼, ਦੋਇ ਦੇਹ ਚੰਦ ਅਲੋਪ ਹੋਏ। ਤੀਐ ਦਿਨ ਚੜ੍ਹਦਾ ਹੋਏ ਨਿੱਕਾ, ਉਠ ਉਠ ਜਗਤ ਜੋਹਾਰਦਾ। ਗਗਨ ਮਹੇਸ਼ਵਰ ਮਸਤਕ ਟਿੱਕਾ, 16 ਕਲਾ ਸੰਘਾਰੀਐ, ਸਫਲ ਜਨਮ ਸੋ ਹੈ ਕਲ ਇੱਕਾ। ਅੰਮ੍ਰਿਤ ਕਿਰਨ ਸੁਹਾਵਣੀ, ਨਿਝਰ ਝਰੈ ਸਿੰਜੈ ਸਹਿ ਸਿੱਕਾ। ਸੀਤਲ ਸ਼ਾਂਤ ਸੰਤੋਖ ਦੇ, ਸਹਿ ਸੰਜੋਗੀ ਰਤਨ ਅਮਿੱਕਾ। ਕਰੈ ਹਨੇਰਹੁ ਚਾਨਣਾ, ਡੋਰ ਚਕੋਰ ਧਿਆਨ ਧਰ ਸਿੱਕਾ। ਆਪ ਗਵਾਏ ਅਮੋਲ ਮਣਿੱਕਾ। ਪੌੜੀ 21ਵੀਂ। ਹੋਏ ਨਿਮਾਣਾ ਭਗਤ ਕਰ, ਗੁਰਮੁਖ ਧਰੂ ਹਰ ਦਰਸ਼ਨ ਪਾਇਆ। ਭਗਤ ਵਛਲ ਹੋਏ ਭੇਟਿਆ, ਮਾਣ ਨਿਮਾਣੇ ਆਪ ਦਵਾਇਆ। ਮਾਤ ਲੋਕ ਵਿੱਚ ਮੁਕਤ ਕਰ, ਨਿਹਚਲ ਵਾਸ ਅਗਾਸ ਚੜਾਇਆ। ਚੰਦ ਸੂਰਜ ਤੇ 30 ਕਰੋੜ, ਪਰਦਖਣਾ ਚੌਫੇਰ ਫਿਰਾਇਆ। ਵੇਦ ਪੁਰਾਣ ਵਖਾਣਦੇ, ਪ੍ਰਗਟ ਕਰ ਪ੍ਰਤਾਪ ਜਣਾਇਆ। ਅਵਗਤ ਗਤ ਅਤ ਅਗੰਮ ਹੈ, ਅਕਥ ਕਥਾ ਵਿਚਾਰ ਨਾ ਆਇਆ। ਗੁਰਮੁਖ ਸੁਖ ਫਲ ਅਲਖ ਲਖਾਇਆ। ਅਵਗਤ ਗਤ ਅਤ ਅਗੰਮ ਹੈ, ਅਕਥ ਕਥਾ ਵਿਚਾਰ ਨਾ ਆਇਆ। ਗੁਰਮੁਖ ਸੁਖ ਫਲ ਅਲਖ ਲਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।